ਸਾਰਾ ਸਰਕਾਰ ਚੋਰ ਆਈ ਸਾਡੀ, ਟਰਾਲੀ ਚੋਰ, ਚੱਪਲ ਚੋਰ, ਕੜਛੀ ਚੋਰ, ਸਿਲੰਡਰ ਚੋਰ, ਸਰਕਾਰ ਚੋਰਾਂ ਦੀ ਹੈ।
ਸਰਕਾਰ ਤੇ ਬਹੁਤ ਵੱਡਾ ਲੱਗਿਆ।
ਜਿਹੜੇ ਪੱਚੀ ਸਾਲ ਰਾਜ ਕਰਨਾ ਸੀ ਤੁਸੀਂ, ਉਸ ਦੇ ਨਾਲ ਸੀਗੇ, ਕੀ ਹਾਲ ਹੋਇਆ? ਇੱਕ ਐਮਐਲਏ ਨਹੀਂ ਬਣਦਾ। ਬਦਲਾਅ ਲਿਆਂਦਾ ਤਾਂ ਹਮਦਰਦੀ ਨਾਲ ਲਿਆਂਦਾ, ਤੇ ਹੁਣ ਸਾਨੂੰ ਕੋਈ ਨਹੀਂ ਫਰਕ ਪੈਣਾ, ਕਸ਼ਟ ਝੱਲ ਜਾਂਗੇ, ਉਹ ਤੋਂ ਭੈੜਾ ਹਾਲ ਕਰ ਦਿਆਂਗੇ ਆਉਣ ਵਾਲੇ ਸਮੇਂ ਦੇ ਵਿੱਚ। ਇਹ ਤਾਂ ਦੇ ਸਾਡੇ ਬਾਨਵੇਂ ਆ, ਤੁਸੀਂ ਇੱਕ ਲਿਆ ਕੇ ਦੇਖੋ। ਹਮਦਰਦੀ ਤੁਹਾਡੀ ਮਾਰਦੀ ਹੈ, ਜੀ ਤਾਂ ਬੜਾ ਕਰਦਾ ਹੈ ਵੀ ਪੱਥਰਾਂ ਦਾ ਮੀਂਹ ਵਰਾਈਏ, ਪਾਥੀਆਂ ਦਾ ਮੀਂਹ ਵਰਾਈਏ, ਪਰ ਅਸੀਂ ਵੀ ਸੋਚ ਰਹੇ ਹਾਂ ਯਾਰ ਸਾਡਾ ਏਰੀਆ ਖਾਣੀਆਂ ਪੈਣਗੀਆਂ ਜੇ ਹੋਰ ਕਿੱਥੋਂ ਹੋਊ।
ਮੈਂ ਤਾਂ ਖਾ ਲੂੰਗਾ ਭਾਈ, ਮੈਂ ਕਿਹੜਾ ਦੁੱਧੋਂ ਭਾਈਦਾ।
ਟਰਾਲੀਆਂ ਦੇ ਉੱਤੇ ਬਿਆਨ ਦੇ ਰਿਹਾ ਜੀ ਮੋਬਾਈਲ ਰਿਪੇਅਰ ਕਰਨ ਵਾਲਾ ਉੱਗੋ ਕੋਈ ਜਿਹੜਾ ਬੰਦਾ ਮੋਬਾਈਲ ਰਿਪੇਅਰ ਕਰਦਾ ਰਿਹਾ, ਬਾਡੀਆਂ ਪਾਉਂਦਾ, ਉਹਨੂੰ ਟਰਾਲੀਆਂ ਦਾ ਦੁੱਖ ਨਹੀਂਗਾ ਜੀ।
ਕਿਉਂ ਜੀ ਐਮਐਲਏ ਸਾਹਿਬ?
ਢਾਈ ਢਾਈ ਲੱਖ ਰੁਪਏ ਦੀ ਸਾਡੀਆਂ ਟਰਾਲੀਆਂ, ਉਹ ਕਹਿੰਦਾ ਅਸੀਂ ਟਰਾਲੀਆਂ ਦੀ ਇਨਕੁਆਇਰੀ ਕਰਾਵਾਂਗੇ ਜੀ। ਅੱਜ ਤੁਹਾਡੇ ਅੱਗੇ ਅਸੀਂ ਬੇਨਤੀ ਰੱਖਿਆ, ਤੁਸੀਂ ਸਵੀਕਾਰ ਕੀਤੀਆਂ, ਪਰ ਉਹ ਇਹੋ ਜਿਹੇ ਐਮਐਲਏ ਸਰਕਾਰ ਨੇ ਚੁਣੇ ਆ।
ਸਾਡਾ ਸਾਡੀਆਂ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਰੱਖੀਆਂ ਗਈ ਤੇ ਸਰਕਾਰ ਤੱਕ ਪਹੁੰਚਾਓ। ਹਾਈਬ੍ਰਿਡ ਝੋਨੇ ਦਾ ਪਹਿਲ ਦੇ ਬੇਸਿਕ ਮਸਲਾ ਹੱਲ ਕਰਵਾਓ ਜੀ।
ਤੁਹਾਡਾ ਸਾਰਾ ਕੁਝ ਝੋਲੀ 'ਚ ਪਾ ਕੇ ਲੈ ਕੇ ਜਾਊਂਗਾ ਜੀ।
ਮਿਹਰਬਾਨੀ।
ਸੀਐਮ ਸਾਹਿਬ ਕੋਲ ਵੀ ਗੱਲ ਕਰੂੰਗਾ, ਸਰਕਾਰ ਦੇ ਵਿੱਚੋਂ ਤੁਹਾਡਾ ਪੂਰਾ ਠਾਊਂਗਾ।
ਠੀਕ ਹੈ। ਐਮਐਲਏ ਸਾਹਿਬ, ਸਾਡੀਆਂ ਇੱਕ ਦੋ ਗੱਲਾਂ ਸੀ, ਦੋ ਤਿੰਨ ਕਰਨੇ ਸੀ।
ਜੀ
ਪਹਿਲੀ ਗੱਲ ਤਾਂ ਸਾਡੀ ਇਹ ਸੀ ਕਿ ਸਾਡੀ ਲੜਾਈ ਕੇਂਦਰ ਸਰਕਾਰ ਨਾਲ ਸੀ ਔਰ ਅਸੀਂ ਦਿੱਲੀ ਵੱਲ ਹੀ ਜਾ ਰਹੇ ਸੀ।
ਜੀ।
ਉਹ ਵੱਖਰੀ ਗੱਲ ਹੈ ਕਿ ਹਰਿਆਣੇ ਨੇ ਸਾਨੂੰ ਰੋਕਿਆ, ਪਰ ਤੁਸੀਂ ਉੱਥੇ ਸਾਨੂੰ ਅਸੀਂ ਬੈਠੇ ਸਾਲ ਭਰ ਬੈਠੇ ਰਹੇ, ਸਾਡੀ ਗੱਲਬਾਤ ਚੱਲ ਪਈ, ਡੱਲੇਵਾਲ ਦੇ ਮਰਨ ਵਰਤ ਤੇ ਬੈਠ ਗਏ, ਉਹਨਾਂ ਨਾਲ ਸਾਡੀ ਗੱਲ ਚੱਲੀ। ਚੰਡੀਗੜ੍ਹ ਸਾਡੀ ਮੀਟਿੰਗ ਚੱਲ ਰਹੀ ਹੈ, ਤੁਹਾਡੇ ਮੰਤਰੀ ਉੱਥੇ ਜਾ ਕੇ ਇਹ ਗੱਲ ਕਹਿ ਰਹੇ ਨੇ ਵੀ ਸਾਡਾ ਕੋਈ ਖਤਰਾ ਨਹੀਂ, ਅਸੀਂ ਬਿਲਕੁਲ ਇਹਨੂੰ ਕੋਈ ਮਤਲਬ ਕੋਈ ਤਰੀਕਾ ਨਹੀਂ ਉਠਾਵਾਂਗੇ। ਦੂਜੇ ਪਾਸੇ ਇੰਨੀਆਂ ਵੱਡੀਆਂ ਫੋਰਸਾਂ ਲਾ ਕੇ ਸਾਨੂੰ ਚੁੱਪ ਚਪੀਤੇ ਉਠਾਇਆ ਗਿਆ ਔਰ ਇੰਨੇ ਜ਼ਿਆਦਾ ਸਾਡਾ ਉੱਥੇ ਨੁਕਸਾਨ ਹੋਇਆ, ਕਰੋੜਾਂ ਰੁਪਏ ਸਾਡਾ ਨੁਕਸਾਨ ਹੋਇਆ। ਉਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਖੋ, ਜੱਟ ਹੋਣ ਦੇ ਨਾਤੇ, ਜ਼ਿਮੀਂਦਾਰ ਹੋਣ ਦੇ ਨਾਤੇ ਮੈਂ ਵੀ ਕਿਸਾਨ ਦਾ ਪੁੱਤ ਹਾਂ ਜੀ।
ਬਿਲਕੁਲ
ਜੋ ਕੁਝ ਹੋਇਆ ਹੋਇਆ ਤਾਂ ਦੇਖੋ ਮਾੜਾ ਹੀ, ਕਿਉਂਕਿ ਕਿਸਾਨ ਦੇ ਮੈਂ ਹਮੇਸ਼ਾ ਨਾਲ ਖੜਾ, ਇਹ ਨੁਕਸਾਨ ਨਹੀਂ ਹੋਣਾ ਚਾਹੀਦਾ ਸੀ।
ਠੀਕ ਹੈ, ਬਿਲਕੁਲ ਠੀਕ।
ਪਰ ਹੁਣ ਮੈਨੂੰ ਵੀ ਅਜੇ ਦੀ ਇਹ ਸਮਝ ਨਹੀਂ ਆਈ ਵੀ ਕੋਈ ਨਾ ਕੋਈ ਉੱਤੇ ਸਰਕਾਰ ਤੇ ਪ੍ਰੈਸ਼ਰ ਹੋਣਾ ਜਿਹੜਾ ਇੱਕਦਮ ਇਹ ਸਾਰਾ ਐਡਾ ਵੱਡਾ ਕਦਮ ਚੱਕਣਾ ਪਿਆ, ਕਿਉਂਕਿ ਸਾਲ ਸਵਾ ਸਾਲ ਦੇ ਆਪਾਂ ਬੈਠੇ ਸੀ, ਆਪਾਂ ਨੂੰ ਤਾਂ ਕਿਸੇ ਨੇ ਬੁਲਾਇਆ ਹੀ ਨਹੀਂ ਸੀ, ਨਾ ਹੀ ਕੋਈ ਪੰਜਾਬ 'ਚ ਬੁਲਾਇਆ ਸੀ।
ਤੁਹਾਨੂੰ ਲੱਗਦਾ ਪ੍ਰੈਸ਼ਰ ਹੋਣਾ, ਪਰ ਸਾਨੂੰ ਇਹ ਲੱਗਦਾ ਵੀ ਜਿਹੜੀ ਆਪਾਂ ਪਹਿਲਾਂ ਗੱਲ ਸੁਣਦੇ ਸੀ ਨਾ ਵੀ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਹੈ, ਸਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਰਕਾਰ ਨੇ ਸਿੱਧ
ਹਾਂ,
ਬੀ ਟੀਮ ਨਹੀਂ, ਬੀ ਟੀਮ ਸ਼ਤ ਹੋ ਗਈ ਜੀ, ਹਾਈ ਬੀ ਟੀਮ ਨਹੀਂ, ਸਾਰੀ ਸਾਰੀ ਬੀਜੇਪੀ ਹੈ।
ਕਰ ਸਿੱਧ ਕਰ। ਦੂਜੀ ਗੱਲ ਇਹ ਸੀ ਸਾਡੀ ਵੀ ਦੇਖੋ ਹੁਣ ਆਪਣੇ ਪੰਜਾਬ ਦੇ ਵਿੱਚ ਝੋਨਾ ਲੱਗਾ ਔਰ ਬਹੁਤ ਸਾਰੇ ਸਾਡੇ ਏਰੀਏ ਦੇ ਵਿੱਚ ਪਾਣੀ ਮਾੜਾ, ਔਰ ਇਹਦੇ ਵਿੱਚ ਹਾਈਬ੍ਰਿਡ ਕਿਸਮ ਹੈ ਜਿਹੜੀ ਝੋਨੇ ਦੀ, ਉਹ ਵੀ ਪ੍ਰਫੁੱਲਤ ਹੁੰਦੀ ਹੈ, ਦੂਜਾ ਵੈਰਾਈਟੀਆਂ ਲੱਗਦੀਆਂ ਨੇ। ਤਾਂ ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਜਾਂ ਆਪਦੀ ਕਿਸ ਤਰੀਕੇ ਦੇ ਨਾਲ ਸਾਨੂੰ ਸਮਝ ਤੋਂ ਬਾਹਰ ਹੈ ਕਿ ਹਾਈਬ੍ਰਿਡ ਝੋਨੇ ਦੇ ਬੀਜ ਨੂੰ ਬੈਨ ਕਰ ਦਿੱਤਾ, ਪੂਸਾ ਚੁਤਾਲੀ ਨੂੰ ਬੈਨ ਕਰ ਦਿੱਤਾ, ਉਹਦਾ ਅਲਟਰਨੇਟਿਵ ਕੁਝ ਨਹੀਂ ਦਿੱਤਾ ਗਿਆ ਵੀ ਯਾਰ ਤੁਸੀਂ ਆਹ ਫਸਲ ਬੀਜੋ। ਦੇਖੋ ਜਿੰਨੇ ਪੈਸੇ ਦੀ ਫਸਲ ਇੱਕ ਏਕੜ ਦੇ ਵਿੱਚੋਂ ਹੁੰਦਾ ਸੀ ਹਾਈਬ੍ਰਿਡ ਝੋਨਾ, ਮੰਨ ਲਓ ਪੰਜਾਹ ਹਜ਼ਾਰ ਦਾ ਹੁੰਦਾ ਸੀ, ਤਾਂ ਉਹਦੇ ਬਰਾਬਰ ਦੀ ਫਸਲ ਦਿੱਤੀ ਜਾਂਦੀ। ਨਰਮਾ ਆਪਣੇ ਏਰੀਏ 'ਚ ਹੁੰਦਾ ਨਹੀਂ, ਬਿਲਕੁਲ ਠੰਡੀ ਪੈ ਜਾਂਦੀ ਆ, ਉਹਦੇ ਬਰਾਬਰ ਦੀ ਫਸਲ ਦਾ ਤੁਸੀਂ ਅਲਟਰਨੇਟਿਵ ਕੀ ਦਿੱਤਾ? ਉਹ ਕਿਸਾਨ ਤਾਂ ਪਹਿਲਾਂ ਹੀ ਵਿਚਾਰੇ ਮਰੇ ਪਏ ਨੇ, ਜਿੱਥੇ ਪਾਣੀ ਦਾ ਧਰਤੀ ਦਾ ਪਾਣੀ ਮਾੜਾ ਹੈ, ਉਹਨਾਂ ਦਾ ਬੀਜ ਤੁਸੀਂ ਬੰਦ ਕਰ ਦਿੱਤਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਤੁਹਾਨੂੰ ਸਹੀ ਦਿਲ ਦੀ ਗੱਲ ਦੱਸਾਂ, ਮੇਰੇ ਤਾਂ ਆਪਦੇ ਹਾਈਬ੍ਰਿਡ ਹੁੰਦਾ। ਸਹੀ ਪੁੱਛੋ, ਮੈਂ ਅੱਸੀ ਨੱਬੇ ਕਿੱਲੇ ਝੋਨਾ ਲਾਉਣਾ ਜੀ, ਮੇਰੇ ਆਪ ਦੀ ਆਪ ਦਾ ਖੇਤ ਆ, ਇਹ ਦੂਜਾ ਝੋਨਾ ਹੁੰਦਾ ਹੀ ਨਹੀਂ ਸਾਡੇ ਤੋਂ, ਪਾਣੀ ਮਾੜਾ।
ਠੀਕ ਹੈ।
ਫਿਰ
ਪਾਣੀ ਮਾੜੇ।
ਸੁਣੋ, ਮੈਨੂੰ ਤਾਂ ਤੁਹਾਡੇ ਤੋਂ ਬਾਅਦ ਆਪ ਨੂੰ ਟੈਨਸ਼ਨ ਹੋਈ ਪਈ। ਅ- ਅਗਲੀ ਗੱਲ ਅਗਲੀ ਗੱਲ ਮੈਂ ਮੈਂ ਤੁਹਾਨੂੰ ਮੈਂ ਮੇ- ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣ ਲਓ ਕਿ ਮੈਂ ਨਾ ਉਹਨਾਂ ਨੂੰ ਆਪਣੇ ਸ਼ੈਲਰਾਂ ਵਾਲਿਆਂ ਨੂੰ ਇਹ ਪੁੱਛਿਆ ਸੀ ਕਿ ਯਾਰ ਇਹ ਕਾਰਨ ਕੀ ਆ ਵੀ ਕਿਉਂ ਹਾਈਬ੍ਰਿਡ ਬੈਨ ਕਰਨਾ, ਤੁਸੀਂ ਚੱਕਣਾ, ਅੱਗੇ ਵੀ ਆਪਾਂ ਚੱਕੀ ਜਾਂਦੇ ਆ, ਵੀ ਹੁਣ ਹੋਰ ਚੱਕੀ ਜਾਂਦੇ।
ਬੋਲੋ ਨਾ ਜੀ ਕੁਛ। ਫਿਰ ਅਸੀਂ ਅਸੀਂ ਧਰਨਾ ਲਾਵਾਂਗੇ, ਸਾਡੇ ਧਰਨੇ 'ਚ ਤੁਸੀਂ ਬੈਠੋ ਆ ਕੇ। ਹਾਂਜੀ, ਠੀਕ ਹੈ ਜੀ।
ਉਹ ਕਹਿੰਦੇ ਬਾਈ ਜੀ ਅਸੀਂ ਰੌਲਾ ਪਾਇਆ ਜਾਂਦੇ, ਕਹਿੰਦੇ ਇਹਦੇ 'ਚ ਜਿਹੜੀ ਫਸਲ ਕਹਿੰਦੇ ਅੱਸੀ ਕੁ ਦਿਨਾਂ 'ਚ ਤਿਆਰ ਹੋ ਜਾਂਦੀ ਹੈ ਨਾ, ਉਹਦੇ 'ਚ ਟੁੱਟ ਭੱਜ ਐਡੀ ਕੁ ਜ਼ਿਆਦਾ ਹੁੰਦੀ ਆ, ਸਾਡਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਸੀ, ਅਸੀਂ ਜਾ ਕੇ ਪਿੱਟੇ ਆ ਵੀ ਸਾਡਾ ਇੱਕ ਹਾਈਬ੍ਰਿਡ ਤੋਂ ਖੜਾ ਹੈ। ਮੈਂ ਇਹ ਵੀ ਕਿਹਾ, ਮੈਂ ਕਿਹਾ ਫਿਰ ਤਾਂ ਤੁਸੀਂ ਸਾਡੀਆਂ ਜੜ੍ਹਾਂ 'ਚ ਬਹਿ ਗਏ। ਉਹ ਕਹਿੰਦਾ ਜੀ ਜਿਹੜੀ ਫਸਲ ਸੌ ਦਿਨ ਤੋਂ ਉੱਤੇ ਲੈ ਕੇ ਤਿਆਰ ਹੁੰਦੀ ਆ, ਕਹਿੰਦੇ ਉਹਦੇ 'ਚ ਸਾਡਾ ਨੁਕਸਾਨ ਨਹੀਂ।
ਚਲੋ ਅਸੀਂ ਮੰਨ ਲਿਆ, ਹੋ ਸਕਦਾ ਸ਼ੈਲਰਾਂ ਵਾਲਾ ਕਿਹਦਾ, ਅਸੀਂ ਇਹ ਚਾਹੁੰਦੇ ਹਾਂ ਸਾਨੂੰ ਉਹ ਨੁਕਸਾਨ ਹੁੰਦਾ।
ਅਸਲ ਅਸਲ ਕਹਾਣੀ ਇਹ ਹੈ
ਸਾਡਾ ਇਹੀ ਮਤਲਬ ਹੈ ਵੀ ਘੱਟੋ ਘੱਟ ਉਸ ਕਿਸਾਨ ਲਈ ਤੁਸੀਂ ਕੀ ਸੋਚਦੀ ਹੈ ਤੁਹਾਡੀ ਸਰਕਾਰ, ਜਿਸ ਦੇ ਖੇਤ ਦੇ ਵਿੱਚ ਝੋਨਾ ਲੱਗਦਾ ਸੀ ਉਹਨੂੰ ਅਲਟਰਨੇਟਿਵ ਕੀ ਦੇਣਾ?
ਸਾਰਾ। ਦੇਖੋ ਅਲਟਰਨੇਟਿਵ ਤਾਂ ਬਹੁਤ ਆ, ਪਰ ਜੀ ਕਿੰਨੇ ਅਲਟਰਨੇਟਿਵ ਆ।
ਕਿਹੜੇ ਕਿਹੜੇ
ਦੇਖੋ ਆਪਾਂ ਮੱਕੀ ਆਪਾਂ ਮੱਕੀ ਲਾ ਸਕਦੇ ਹਾਂ,
ਨਹੀਂ ਕੋਈ ਪਤਾ ਲੱਗਿਆ ਸੀ ਲੋਕਾਂ ਨੂੰ ਦੱਸੀਏ ਜਾ ਕੇ ਵੀ ਆਹ ਬੀਜ ਸਕਦੇ। ਅੱਛਾ, ਮੱਕੀ ਵੀ ਮਾੜੇ ਪਾਣੀ 'ਚ ਨਹੀਂ ਹੁੰਦੀ, ਬੋਰਾਂ ਦੇ ਪਾਣੀ ਧਰਤੀ ਦੇ ਇੱਕ ਨੰਬਰ ਪਾਣੀ ਜ਼ਰੂਰ ਹੁੰਦੀ, ਅਸੀਂ ਮੰਨਦੇ ਹਾਂ ਗੱਲ, ਪਰ ਇਹ ਜਿੱਥੇ ਮਾੜਾ ਪਾਣੀ ਉੱਥੇ ਮੱਕੀ ਨਹੀਂ ਹੁੰਦੀ।
ਮੱਕੀ ਲਾ।
ਮੰਤਰੀ ਜੀ, ਤੁਸੀਂ ਕਿੰਨੀ ਮੱਕੀ ਬੀਜੋਗੇ ਆਪਦੇ ਵਾਣ 'ਚ?
ਬਾਕੀ
ਤੁਹਾਡੇ ਬੋਲ ਮੁਬਾਰਕ ਜੀ, ਅਜੇ ਮੈਂ ਬਣਿਆ ਨਹੀਂ ਭਾਈ ਸਾਹਿਬ।
ਸਰਕਾਰ ਨਾਲ ਹੈ ਜੀ, ਸਾਡਾ ਤੁਹਾਡੇ ਕਾਸੋਂ ਨਾਲ ਨਹੀਂ ਹੈ, ਸਾਡਾ ਗੁੱਸਾ
ਨਹੀਂ ਕੋਈ ਗੱਲ ਨਹੀਂ,
ਅੱਛਾ, ਉਸ ਤੋਂ
ਬਾਈ ਜੀ, ਇੱਕ
ਸਰਕਾਰ ਨਾਲ ਹੈ ਜੀ।
ਅਗਲੀ ਗੱਲ ਹੈ ਸਾਡੀ ਦੇਖੋ
ਇੱਕ ਇੱਕ ਸਾਡਾ ਸਪੀਕਰ ਸਾਹਿਬ ਇਹ ਕਹਿੰਦਾ ਕਿ ਝੰਡੇ ਲੈ ਕੇ ਵੇਲੜਾ ਸਾਡੇ ਅੱਗੇ ਆ ਜਾਂਦੇ ਆ, ਆਪਣੇ ਸਪੀਕਰ ਸਾਹਿਬ ਬੋਲਿਆ ਜੀ, ਧੰਨਵਾਦ, ਕਿਉਂਕਿ ਇਹ ਵੇਲੜਾ ਨੇ ਤੁਹਾਡੀ ਸਰਕਾਰ ਬਣਾਈ ਹੈ ਜੀ।
ਬਲਕਾਰ ਸਿੰਘ ਸੰਧਵਾਂ
ਤੁਸੀਂ ਆ ਕੇ ਉੱਥੇ ਧਰਨੇ ਦੇ ਵਿੱਚ ਬੈਠਦੇ ਸੀ ਸਾਡੇ 'ਚ, ਉਹ ਦੇਣ ਆ ਜਿਹੜੀ ਕਿ ਤੁਹਾਡੀ ਸਰਕਾਰ ਬਣੀ, ਠੀਕ ਹੈ ਜੀ। ਉੱਥੇ ਸਰਕਾਰ ਦੇ ਵਿੱਚ ਹੁਣ ਤੁਸੀਂ ਵੀ ਗਿਣਤੀ ਦੇ ਵਿੱਚ ਆ ਗਏ ਹੋ, ਤੇ ਪਰ ਆਪਣਾ ਜਿਹੜਾ ਏਰੀਆ, ਇਸ ਏਰੀਆ ਨੂੰ ਬੜਾ ਬਚਾ ਕੇ ਰੱਖੋ। ਅਸੀਂ ਧੰਨਵਾਦ ਕਰਦੇ ਕਿ ਤੁਸੀਂ ਐਮਐਲਏ ਬਣੇ ਹੋ, ਪਰ ਸਾਡਾ ਜਿਹੜਾ ਹਾਈਬ੍ਰਿਡ ਝੋਨੇ ਦਾ ਇਹ ਮਸਲਾ ਹੱਲ ਕਰਾਓ, ਕਿਉਂਕਿ ਸਾਡੇ ਪਾਣੀ ਬਹੁਤ ਮਾੜੇ ਆ।
ਮੈਂ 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 ਤਾਂ ਭਾਈ ਸਾਹਿਬ ਦੇਖੋ, ਮੈਂ ਤੁਹਾਡੀ ਆਵਾਜ਼ ਉਠਾਊਂਗਾ ਭਾਈ ਸਾਹਿਬ, ਬਿਲਕੁਲ ਸੀਐਮ ਸਾਹਿਬ ਨਾਲ ਵੀ ਗੱਲ ਕਰਾਂਗੇ, ਕਿਉਂਕਿ ਮੈਨੂੰ ਤੁਹਾਡੇ ਨਾਲ ਬਾਅਦ ਤਾਂ ਮੈਨੂੰ ਆਪ ਨੂੰ ਡਰਦਾ, ਪਰ ਜਿਹੜੀ ਆਹ ਗੱਲ ਕਹਿਣੀ ਹੈ ਜੀ, ਮੈਂ ਇਸ ਗੱਲ ਦੀ ਸਖਤ ਨਿੰਦਿਆ ਕਰਦਾ, ਕਿਉਂਕਿ ਜਿੰਨਾ ਔਖਾ ਕਿਸਾਨ ਆ ਨਾ, ਸਹੀ ਮੈਨੇ ਦਿਲ ਤੋਂ ਬੋਲਦਾ ਮੈਂ ਐਜ਼ ਲੀਡਰ
ਹਾਂ, ਠੀਕ ਹੈ, ਠੀਕ ਹੈ।
ਹਾਂ, ਮੇਰੀ ਹੱਡ ਬੀਤੀ ਵੀ ਹੈ ਜੀ, ਜਿੰਨਾ ਔਖਾ ਆਪਾਂ ਪੈਸਾ ਕਮਾਉਣੇ ਆ, ਕੋਈ ਨਾ ਕੋਈ ਇੰਡਸਟਰੀਲਿਸਟ ਨਾ ਕੋਈ ਨੌਕਰੀ ਵਾਲਾ, ਸਭ ਤੋਂ ਵੱਧ ਔਖਾ ਪੈਸਾ ਅਗਰ ਕਿਸੇ ਦੀ ਜੇਬ 'ਚ ਪੈਂਦਾ ਤਾਂ ਉਹ ਆਪਾਂ। ਲੋਕਾਂ ਦਾ ਨੁਕਸਾਨ ਹੋ ਗਿਆ ਜੀ।
ਲੱਗੀ ਬਾਈ ਚਾਂਸ, ਸਾਡਾ ਕਹਿਣ ਦਾ ਭਾਵ ਘੱਟੋ ਘੱਟ ਉਹ ਸੈਟੇਲਾਈਟ ਤਾਂ ਦੇਖੋ ਨਾ ਅੱਗੇ, ਸੈਟੇਲਾਈਟ ਆਉਣ, ਉਹ ਗੱਡੀਆਂ ਪਹਿਲਾਂ ਉੱਥੇ ਜਾ ਵੜਨ, ਪ੍ਰਸ਼ਾਸਨ ਉੱਥੇ ਜਾਵੇ, ਪਹਿਲਾਂ ਹੀ ਖੜਾ ਹੋਵੇ ਵੀ ਇਹ ਦੇਖੋ ਅੱਗ ਲੱਗ ਗਈ, ਸਾਨੂੰ ਪਤਾ ਲੱਗ ਗਿਆ, ਅਸੀਂ ਇੱਥੇ ਪਹੁੰਚ ਗਏ।
ਤੋ ਕਹਿੰਦਾ ਵੀ ਰਹਿੰਦ ਖੂੰਹਦ ਵਾਲੇ ਤਾਂ ਸਾਡੇ ਮੁਲਾਜ਼ਮ ਹੀ ਨਾਲ ਆਉਂਦੇ ਆ। ਹੁਣ ਸਾਡੇ ਕਹਿਣ ਤੇ ਕਹਿੰਦੀ ਗੱਡੀ ਵੀ ਨਹੀਂ ਆਉਂਦੀ।
ਕਿੰਨੇ ਕੱਲ ਇੱਥੇ ਦੂਏ ਦੇ ਕੋਲੇ ਕਿੰਨਾ ਵੱਡਾ ਨੁਕਸਾਨ ਹੋਇਆ।
ਸੁਝਾਅ ਦੇਣ ਵਾਸਤੇ ਤਾਂ ਜੀ ਤਿੰਨ ਤਿੰਨ ਮਹੀਨੇ
ਮੈਨੂੰ ਪਤਾ ਬਹੁਤ ਨੁਕਸਾਨ ਹੋਇਆ।
ਫਾਇਰ ਬ੍ਰਿਗੇਡ ਘੰਟੇ ਘੰਟੇ ਬਾਅਦ ਆਉਂਦੀ ਹੈ ਜੀ, ਇੱਕ ਹੀ ਫਾਇਰ ਬ੍ਰਿਗੇਡ ਹੈ ਜੀ, ਫਾਇਰ ਬ੍ਰਿਗੇਡ ਇੱਕੋ ਹੀ ਹੈ ਜੀ ਆਪਣੇ ਗਿੱਦੜਬਾਹੇ ਵਿੱਚ ਜੀ।
ਪਹਿਲਾਂ ਤੁਰਦੇ ਸੀ ਤੇ ਹੁਣ ਫੋਨ ਕਰਿਆ ਤੋਂ ਵੀ ਨਹੀਂ ਆਉਂਦੇ ਜੀ। ਹੁਣ ਕਿੰਨਾ ਕਿੰਨਾ ਏਰੀਆ, ਸੌ ਸੌ ਕਿੱਲਾ ਏਰੀਆ ਤਬਾਹ ਹੋ ਗਿਆ।
ਸਾਡੇ ਫੰਗਸਰ ਪਿੰਡ ਦੀ ਡੇਢ ਘੰਟੇ
ਝੋਨੇ ਨੂੰ ਤਾਂ ਇਹ ਅੱਗ ਲਾਉਣ ਸ਼ੁਰੂ ਕਰਦੇ ਸੀ,
ਫਿਰ
ਬਾਅਦ ਪਹੁੰਚੀ ਸੀ ਅੱਗ ਬੁਝਾ ਕੇ।
ਉਦੋਂ ਪਹਿਲਾਂ ਪਹੁੰਚ ਜਾਂਦੇ ਸੀ ਇੱਥੇ।
ਫੇਰ ਜੀ ਆਪਣੀਆਂ ਦੇਖੋ ਟਰਾਲੀਆਂ ਆਪਣੇ ਐਮਐਲਏ ਦੇ ਘਰੋਂ ਮਿਲੀਆਂ, ਠੀਕ ਹੈ ਜੀ।
ਕੋਈ ਕਾਰਵਾਈ ਨਹੀਂ।
ਸਾਡੇ ਜਿਹੜੇ ਸਿਲੰਡਰ ਉਹ ਵਿਕ ਗਏ। ਵੇਖੋ ਵੀ ਉੱਥੇ ਕਿੰਨਾ ਕੁਛ ਲਲਾਮ ਹੀ ਕਰਦਾ ਸੀ, ਕਿ ਇਹ ਨਹੀਂ ਜਾਂਦਾ ਵੀ ਕੀ ਕੁਛ ਹੋਇਆ।
ਲੋਹੇ ਦੀਆਂ ਲੈਟਰੀਆਂ ਬਣਾਈਆਂ ਸੀ ਬਹਿਣ ਵਾਸਤੇ ਜੀ, ਉਹ ਵੀ ਲੈ
ਫਿਰ ਫਰਿੱਜਾਂ ਸਾਡੀਆਂ ਕੀ ਜਿਹੜੇ ਏਸੀ ਸੀਗੇ ਸਭ ਕੁਛ ਮਤਲਬ ਵੀ
ਫਰਿੱਜਾਂ ਦੂਜੇ ਤੁਹਾਡੇ ਆ
ਚੱਪਲ ਚੋਰ ਤੋਂ ਲਾ ਕੇ ਸਾਰਾ ਸਰਕਾਰ ਚੋਰ ਆਈ ਸਾਡੀ, ਟਰਾਲੀ ਚੋਰ, ਚੱਪਲ ਚੋਰ, ਕੜਛੀ ਚੋਰ, ਸਿਲੰਡਰ ਚੋਰ, ਸਰਕਾਰ ਚੋਰਾਂ ਦੀ ਹੈ।
ਧੱਬਾ ਆਪਣੀ ਸਰਕਾਰ ਤੇ ਬਹੁਤ ਵੱਡਾ ਲੱਗਿਆ।
ਸਰਕਾਰ ਨੇ ਸਾਡੇ ਨਾਲ ਵਾਅਦਾ ਕਰਕੇ ਸਾਡੀ ਪਿੱਠ 'ਚ ਛੁਰਾ ਮਾਰਿਆ ਜੀ।
ਸਾਡੀ ਰਾਸ਼ੀ ਚੋਰੀ ਹੋ ਗਈ ਉੱਥੋਂ। ਬੋਰੀਆਂ ਤਾਂ
ਬੋਰੀਆਂ ਖੰਡ ਦੀਆਂ ਜੀ,
ਅਸੀਂ ਇਸ
ਦਿੱਤਾ ਬਹੁਤ ਜ਼ਿਆਦਾ ਨੁਕਸਾਨ
ਸਭ
ਗੱਲ ਆਦੇ ਆ ਵੀ ਜੇ
ਹੋਇਆ।
ਚੋਰੀਆਂ, ਮਾਤਾ ਨੂੰ ਪਤਾ
ਸਾਨੂੰ
ਇਹ
ਹੈ।
ਲੱਖ ਦਾ ਪੈ ਗਿਆ ਜੀ, ਕਰੋੜ ਰੁਪਏ ਦਾ ਨੁਕਸਾਨ।
ਸਾਰਾ ਖਰਚਾ ਜਿਹੜਾ ਸਾਡਾ ਜੀ ਉਹ ਤਾਂ ਦਵਾਇਆ ਜਾ, ਪਰ ਸਰਕਾਰ ਇਹਦੇ ਵਾਸਤੇ ਗਲਤੀ ਵੀ ਆਪਦੀ ਬਹੁਤ ਵੱਡੀ ਸਰਕਾਰ ਨੇ ਧੱਕਾ ਕੀਤਾ ਜੀ ਕਿਸਾਨਾਂ ਦੇ ਨਾਲ। ਇੱਕ ਪਾਸੇ ਕਿਸਾਨ ਕਹਿੰਦੇ ਸਰਕਾਰ ਕਿਸਾਨਾਂ ਦੇ ਨਾਲ ਖੜਾਂਗੇ ਅਸੀਂ, ਬਦਲਾਅ ਦੀ ਸਰਕਾਰ ਆ, ਔਰ ਇਹ 'ਚ ਕੋਈ ਸ਼ੱਕ ਨਹੀਂ ਕਿ ਕਿਸਾਨਾਂ ਨੇ ਬਦਲਾਅ ਲਿਆਉਣ ਦੀ ਵੱਡੀ ਮਤਲਬ ਜ਼ਿੰਮੇਵਾਰੀ ਨਿਭਾਈ ਹੈ, ਪਰ ਕਿਤੇ ਨਾ ਕਿਤੇ ਬਹੁਤ ਵੱਡਾ ਧੋਖਾ।
ਮੈਂ ਤਾਂ ਮੰਨਦਾ ਜੀ ਵੀ ਤੁਹਾਡੇ ਕਰਕੇ ਹੀ ਸਰਕਾਰ, ਕਿਸਾਨ ਇੱਕ ਪਾਸੇ ਹੋ ਕੇ ਤੁਸੀਂ ਡਰ ਕੇ ਵੋਟਾਂ ਪਾਈਆਂ, ਤਾਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਜਿਹੜਾ ਅੱਜ
ਅਸੀਂ ਜੀ ਡੇਢ ਸਾਲ ਉੱਥੇ ਬੈਠ ਕੇ ਬਦਲਾਅ ਦੀਆਂ ਗੱਲਾਂ ਕਰੀਆਂ। ਜਿਹੜੇ ਪੱਚੀ ਸਾਲ ਰਾਜ ਕਰਨਾ ਸੀ, ਤੁਸੀਂ ਉਸ ਦੇ ਨਾਲ ਸੀਗੇ, ਕੀ ਹਾਲ ਹੋਇਆ? ਇੱਕ ਐਮਐਲਏ ਨਹੀਂ ਬਣਦਾ। ਬਦਲਾਅ ਲਿਆਂਦਾ ਤਾਂ ਹਮਦਰਦੀ ਨਾਲ ਲਿਆਂਦਾ, ਤੇ ਹੁਣ ਸਾਨੂੰ ਕੋਈ ਨਹੀਂ ਫਰਕ ਪੈਣਾ, ਕਸ਼ਟ ਝੱਲ ਜਾਂਗੇ, ਉਹ ਤੋਂ ਭੈੜਾ ਹਾਲ ਕਰ ਦਿਆਂਗੇ ਆਉਣ ਵਾਲੇ ਸਮੇਂ ਦੇ ਵਿੱਚ। ਇਹ ਤਾਂ ਦੇ ਸਾਡੇ ਬਾਨਵੇਂ ਆ, ਤੁਸੀਂ ਇੱਕ ਲਿਆ ਕੇ ਦੇਖੋ।
ਨਹੀਂ
ਹਮਦਰਦੀ ਤੁਹਾਡੀ ਮਾਰਦੀ ਹੈ, ਜੀ ਤਾਂ ਬੜਾ ਕਰਦਾ ਹੈ ਵੀ ਪੱਥਰਾਂ ਦਾ ਮੀਂਹ ਵਰਾਈਏ, ਪਾਥੀਆਂ ਦਾ ਮੀਂਹ ਵਰਾਈਏ, ਪਰ ਅਸੀਂ ਵੀ ਸੋਚ ਰਹੇ ਹਾਂ ਯਾਰ ਸਾਡਾ
ਲੱਗਦੇ ਲੂਲੇ ਜੀ ਸਰਕਾਰ।
ਮੈਂ ਤਾਂ ਖਾ ਲੂੰਗਾ ਭਾਈ,
ਏਰੀਆ ਖਾਣੀਆਂ ਪੈਣਗੀਆਂ ਜੇ ਉਹ ਤਾਂ
ਕੋਈ ਨਹੀਂ, ਕੋਈ ਨਹੀਂ,
ਮੈਂ ਕਿਹੜਾ ਦੋ ਭਾਈ ਦਾ।
ਹੋਊ।
ਟਰਾਲੀਆਂ ਦੇ ਉੱਤੇ ਬਿਆਨ ਦੇ ਰਿਹਾ ਜੀ ਮੋਬਾਈਲ ਰਿਪੇਅਰ ਕਰਨ ਵਾਲਾ ਉੱਗੋ ਕੋਈ ਜਿਹੜਾ ਬੰਦਾ ਮੋਬਾਈਲ ਰਿਪੇਅਰ ਕਰਦਾ ਰਿਹਾ ਬਾਡੀਆਂ ਪਾਉਂਦਾ, ਉਹਨੂੰ ਟਰਾਲੀਆਂ ਦਾ ਦੁੱਖ ਨਹੀਂਗਾ ਜੀ।
ਕੋਈ ਨਹੀਂ, ਇਹ ਦੱਸੋ ਕਿਉਂ ਜੀ ਐਮਐਲਏ ਸਾਹਿਬ?
ਢਾਈ ਢਾਈ ਲੱਖ ਰੁਪਏ ਦੀ ਸਾਡੀਆਂ ਟਰਾਲੀਆਂ, ਉਹ ਕਹਿੰਦਾ ਅਸੀਂ ਟਰਾਲੀਆਂ ਦੀ ਇਨਕੁਆਇਰੀ ਕਰਾਵਾਂਗੇ ਜੀ। ਅੱਜ ਤੁਹਾਡੇ ਅੱਗੇ ਅਸੀਂ ਬੇਨਤੀ ਰੱਖੀ, ਤੁਸੀਂ ਸਵੀਕਾਰ ਕੀਤੀ ਹੈ, ਪਰ ਉਹ ਇਹੋ ਜਿਹੇ ਐਮਐਲਏ ਸਰਕਾਰ ਨੇ ਚੁਣੇ ਆ।
ਸਾਡਾ ਸਾਡੀਆਂ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਰੱਖੀਆਂ ਗਈ ਤੇ ਸਰਕਾਰ ਤੱਕ ਪਹੁੰਚਾਓ। ਹਾਈਬ੍ਰਿਡ ਝੋਨੇ ਦਾ ਪਹਿਲ ਦੇ ਬੇਸ ਤੇ ਮਸਲਾ ਹੱਲ ਕਰਵਾਓ ਜੀ।
ਤੁਹਾਡਾ ਸਾਰਾ ਕੁਝ ਝੋਲੀ 'ਚ ਪਾ ਕੇ ਲੈ ਕੇ ਜਾਊਂਗਾ ਜੀ।
ਮਿਹਰਬਾਨੀ।
ਸੀਐਮ ਸਾਹਿਬ ਕੋਲ ਵੀ ਗੱਲ ਕਰੂੰਗਾ, ਸਰਕਾਰ ਦੇ ਵਿੱਚੋਂ ਤੁਹਾਡਾ ਪੂਰਾ ਠਾਊਂਗਾ ਵੀ ਭਾਈ ਮੇਰੇ ਹਲਕੇ ਦੇ ਕਿਸਾਨਾਂ ਨੂੰ ਆਹ ਪ੍ਰੋਬਲਮ ਆ, ਉਹਨਾਂ ਦੀ ਸੋਲਵ।
ਠੀਕ ਹੈ ਜੀ, ਧੰਨਵਾਦ। ਠੀਕ ਹਾਂ, ਝੋਨੇ ਦਾ ਜ਼ਰੂਰ ਕਰੋ।
ਕੋਈ ਗੱਲ ਨੀ, ਕਰੂੰਗਾ ਮੈਂ ਸਿਰ ਮੱਥੇ।
ਇੱਕ ਇਹ ਦੱਸੋ, ਪਿਛਲੇ ਵਾਰੀ ਉਹੀ ਜਿਹੜਾ ਛੱਬੀ ਬੋਲਿਆ ਸਰਕਾਰ ਨੇ, ਯੂਨੀਵਰਸਿਟੀ ਦਾ ਬੀ ਹੈ, ਉਹ ਛੈਲਰਾਂ ਵਾਲੇ ਲੈਂਦੇ ਨਹੀਂ ਸੀ, ਸਾਤੋਂ ਦਸ ਦਸ ਕਿਲੋ ਕਾਟ ਲਈ ਹੈ।
ਨਹੀਂ, ਮੈਂ ਤਾਂ ਇੱਥੇ ਲੱਗਣ ਨਹੀਂ ਦਿੱਤੀ।
ਯਾਰ ਗਿੱਦੜ
ਬਹੁਤ ਲੱਗੀ ਏ।
ਨਹੀਂ
ਇੱਕ ਲਾਸਟ ਦੇ ਉੱਤੇ ਹੋਰ
ਕਿੰਨੇ ਕਿਸਾਨ ਹੈ
ਫਿਰ ਮੈਥੋਂ ਮੇਰੇ ਧਿਆਨ ਚੋਂ
ਜੀ ਜਿਹੜਾ ਨਵਾਂ ਮੁੱਦਾ ਚੱਲ ਰਿਹਾ ਸੀ ਜੀ
ਯਾਰ?
ਪਾਸੇ ਹੋ ਗਈ।
ਐਮਐਲਏ ਸਾਹਿਬ, ਇੱਕ ਮੰਡਾ ਇਸ ਵਾਰੀ ਨਾ ਨਵੀਂ ਬਿਮਾਰੀ ਆਈ ਕਣਕ ਨੂੰ, ਕਰਨਾਲ ਬੰਟ ਦੇ ਨਾਲ, ਸ਼ਾਇਦ ਤੁਹਾਡੀ ਨਿਗਾਹ ਦੇ ਵਿੱਚ ਆਈ ਹੈ। ਬਹੁਤ ਸਾਰੀਆਂ ਕਣਕਾਂ ਨੇ ਜਿਹੜੀਆਂ ਦਾਣਾ ਕਾਲਾ
ਜਿਹੜੀ ਉਹ ਕਾਲੀ ਹੋ ਗਈ।
ਕਾਲੀ ਹੋ
ਹਾਂ
ਹੋ
ਹਾਂ, ਕਾਲੀ, ਹਾਂਜੀ।
ਹਾਂ,
ਉਹਦੇ ਬਾਰੇ ਜ਼ਰੂਰ ਸਰਕਾਰ ਨੂੰ ਗੌਰ ਕਰਨੀ, ਕਿਉਂਕਿ ਲੋਕ ਵਿਚਾਰੇ ਇੱਕ ਤਾਂ ਵਿੱਚ ਹਾਂ ਵਿਕਣ ਦੇ ਵਿੱਚ ਦਿੱਕਤ ਆ ਰਹੀ ਹੈ।
ਖਾਊਂਗਾ ਜੀ। ਇਹ ਇਹ ਕੱਲ ਮੇਰੇ ਧਿਆਨ ਚ ਆਈ ਪ੍ਰੋਬਲਮ ਆ।
ਹਾਂ, ਦੂਸਰੀ ਗੱਲ ਹੈ ਜਦੋਂ ਰੇਟ ਤਾਂ ਘੱਟ ਲੱਗਦਾ ਤਾਂ ਉਹ ਲੋਕਾਂ ਨੂੰ ਜ਼ਰੂਰ ਉਹਦੇ ਵਿੱਚ ਚਾਹੀਦਾ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਠਾਊਂਗਾ ਜੀ, ਠਾਊਂਗਾ।
ਇਹ ਚੀਜ਼ ਹੈ।
ਕੋਈ ਗੱਲ ਨਹੀਂ ਭਾਈ ਸਾਹਿਬ, ਬਹੁਤ ਹਮਦਰਦੀ ਹੈ ਤੁਹਾਡੇ ਨਾਲ ਸਾਡੀ।
ਠੀਕ ਹੈ ਜੀ, ਧੰਨਵਾਦ ਤੁਹਾਡਾ ਵੀ।
ਠੀਕ ਹੈ ਜੀ।
ਵੀ ਉਹ ਨਾ ਜਦੋਂ ਸਰਕਾਰ ਦਾ ਯੂਨੀਵਰਸਿਟੀ ਨੇ ਬੀ ਡਿਕਲੇਅਰ ਕਰਤਾ, ਫਿਰ ਸੈਲਰਾਂ ਵਾਲੇ ਜਿਵੇਂ ਉਹਨੂੰ ਤਾਂ ਆਖਰੀ ਕੱਟ ਹੈ ਤੇ ਉਹਨੂੰ ਕੱਟ ਕਿਉਂ, ਮੰਨ ਲਓ ਉਹਨੂੰ ਕਿਉਂ ਨਹੀਂ ਲਿਆ ਪਿਛਲੇ ਸਾਲ ਛੱਬੀ ਨੂੰ?
ਨਹੀਂ, ਕੋਈ ਗੱਲ ਨਹੀਂ, ਛੱਬੀ ਨੂੰ ਲੈਣਾ ਚਾਹੀਦਾ ਸੀ ਪਰ ਮੈਨੂੰ ਜਿਹੜਾ ਮੇਰੇ ਧਿਆਨ ਚ ਆ ਗਿਆ ਭਾਈ ਸਾਹਿਬ, ਉਹ ਤਾਂ ਨਹੀਂ ਮੈਂ ਲੱਗਣ ਦਿੱਤਾ।
ਕੱਟ ਲਾਇਆ ਜੀ। ਚਲੋ ਤੁਹਾਨੂੰ ਨਹੀਂ ਧਿਆਨ ਚ।
ਉਹ ਜਿਹੜਾ ਪਾਸੇ ਆਸੇ ਦੀ ਨਿਕਲ ਗਿਆ, ਉਹ ਹੋ ਗਿਆ।
ਨਹੀਂ, ਬਹੁਤ ਜਗ੍ਹਾ ਤੇ ਲੱਗਿਆ ਜੀ।
ਉਹ ਕੋਈ ਨਹੀਂ, ਮੈਂ ਖਿਆਲ ਰੱਖ ਖਿਆਲ ਰੱਖ।
ਚਲੋ ਕੋਈ ਨਹੀਂ ਜੀ, ਅਗਲੀ ਵਾਰ ਨੂੰ ਤੁਹਾਡੇ ਧਿਆਨ ਚ ਕਰਾ ਦਾਂਗੇ।